Welcome back to another vlog. ਅੱਜ Welcome back to another vlog. ਅੱਜ ਤੀਸਰੇ ਦਿਨ ਦੀ ਸ਼ੁਰੂਆਤ ਹੈ ਹਿਮਾਚਲ ਦੇ। ਦੇਖੋ ਮੌਸਮ ਦੇਖੋ ਅੱਜ ਦਾ, ਫਿਰ ਬੱਦਲ ਦੇਖੋ ਕਿੰਨਾ ਚੜਿਆ, ਬਾਰਿਸ਼ ਬਹੁਤ ਰਾਤ ਦੀ ਪੈਂਦੀ ਹੋਈ ਹੈ। ਵਾਓ, ਮੌਸਮ ਚੈੱਕ ਕਰੋ, ਉੱਪਰ ਦੇਖੋ ਕਿੰਨੀ ਸ਼ਾਂਤੀ ਹੈ ਇੱਥੇ। ਅੱਜ ਫਿਰ ਮਜ਼ੇਦਾਰ ਵੀਡੀਓ ਬਣੇਗੀ, ਆਓ ਦੇਖੀਏ। ਜੈ ਸ਼੍ਰੀ ਰਾਮ। ਕਿੱਦਾਂ ਸਾਰੇ? ਸਾਰੇ ਵਧੀਆ। ਦੇਖੋ ਮੌਸਮ, ਨਜ਼ਾਰੇ ਚੈੱਕ ਕਰੋ।